ਅਸੀਂ ਗਵਾਲੀਅਰ ਦੇ ਕਿਲੇ ਵਿੱਚ ਪਹੁੰਚੇ ਹੋਏ ਸੀ ਤੇ ਵੀਰ ਜੀ ਨਾਲ ਸਾਂਝ ਪਾਵਾਂਗੇ, ਕਿਉਂਕਿ ਜਦੋਂ ਅਸੀਂ ਦੇਖ ਮਿਲੇ, ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਵੀਰ ਜੀ ਇਹ ਘੋੜੇ ਵਾਲੀ ਪਿੱਛੇ ਕਿਉਂ ਪਾਈ ਹੋਈ ਹੈ, ਤੇ ਕਹਿੰਦੇ ਸੀ ਕਿ ਅਸੀਂ ਹਜ਼ੂਰ ਸਾਹਿਬ ਤੋਂ ਆਏ ਹਾਂ ਤੇ ਘੋੜਾ ਦਾਨ ਕਰਕੇ ਆਏ ਹਾਂ। ਤੇ ਪਹਿਲੀ ਵਾਰੀ ਘੋੜਾ ਲੈ ਕੇ ਗਏ ਸੀ?
ਹਾਂਜੀ, ਪਹਿਲੀ ਵਾਰੀ ਲੈ ਕੇ।
ਭਾਵਨਾ ਕੀ ਤੁਹਾਡੀ, ਘੋੜਾ ਹੀ ਕਿਉਂ ਦਾਨ ਕੀਤਾ?
ਮੇਰਾ ਬ੍ਰਦਰ ਪਿਛਲੀ ਵਾਰੀ ਗਿਆ ਸੀਗਾ ਜੀ, Australia ਰਹਿੰਦਾ ਜੀ, ਉਹਨੂੰ ਪੰਦਰਾਂ ਸਾਲ ਹੋ ਗਏ ਗਏ ਨੂੰ ਜੀ Australia.
ਹਾਂਜੀ। ਹੂੰ। ਅੱਛਾ ਜੀ।
ਉਹਦਾ ਸੁੱਖ ਸੀਗੀ ਵੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਉਹਨੇ ਸੁੱਖਿਆ ਸੀਗਾ ਜੀ।
ਹੂੰ। ਤੁਹਾਨੂੰ ਇਹ ਗੱਲ ਪਤਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਕਿ ਜਦੋਂ ਮੇਰੇ ਦਰਸ਼ਨਾਂ ਨੂੰ ਆਉਣਾ, ਸ਼ਸਤਰ ਚੰਗੇ ਹੋਣ, ਘੋੜੇ ਲੈ ਕੇ ਆਉਣੇ, ਤਾਂ ਇਹੀ ਸੋਚ ਕੇ ਗਏ ਸੀ
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਇਹੀ ਸੋਚ ਕੇ ਗਏ ਸੀ। ਵਧੀਆ ਜੀ।
ਜੀ। ਕਿਹੜਾ ਘੋੜਾ ਦਿੱਤਾ ਆ, ਕਿਹੜੀ ਨਸਲ ਦਾ ਸੀ, ਕੀ?
ਅਸੀਂ ਨੁਕਰਾ ਘੋੜਾ ਦਿੱਤਾ ਜੀ, ਉਹ ਉੱਨੀ ਮਹੀਨੇ ਦਾ ਜੀ।
ਤੇ ਮੇਰੇ ਵੱਡੇ ਵੀਰ Australia ਨੇ ਤੇ ਅਮਨਦੀਪ ਸਿੰਘ ਉਹਨਾਂ ਦਾ ਬ੍ਰਦਰ ਆ, ਤੇ ਉਹਨਾਂ ਦੀ ਭਾਵਨਾ ਸੀਗੀ, ਦੇਖੋ Australia ਰਹਿੰਦੇ ਸੀ ਤਾਂ ਫਿਰ ਘੋੜਾ ਜਿਹੜਾ ਉਹ ਉਹਨਾਂ ਨੇ ਪਹਿਲਾਂ ਸੱਤ ਕੁ ਮਹੀਨਿਆਂ ਦਾ ਲਿਆ, ਫਿਰ ਉਹਨੂੰ ਪਾਲ ਪੋਸ ਕੇ ਵੱਡਾ ਕੀਤਾ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਵੀ ਤੁਸੀਂ ਮੇਰੇ ਦਰਸ਼ਨ ਦੀਦਾਰੇ ਕਰਨ ਆਓ, ਸੋਹਣੇ ਸ਼ਸਤਰ ਤੇ ਘੋੜੇ ਲੈ ਕੇ ਆਓ। ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਸੰਗਤ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਡਾ ਜੋ ਕਿ ਪੰਜਵਾਂ ਤਖਤ ਹੈ, ਤੇ ਦਰਸ਼ਨ ਦੀਦਾਰੇ ਕਰਨ ਲਈ ਸੰਗਤ ਪੰਜਾਬ ਪੂਰੇ ਦੇਸ਼ ਭਰ ਤੋਂ ਜਾਂਦੀ ਆ, ਪਰ ਸੇਵਾਵਾਂ ਬਹੁਤ ਕਰਦੀ ਆ ਉਸ ਅਸਥਾਨ ਤੇ। ਉਹ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਤਖਤ ਤੇ ਐਸੀ ਕਿਹੋ ਜਿਹੀ ਭਾਵਨਾ ਕਿ ਲੋਕ ਇੱਥੋਂ ਆ ਬਹੁਤ ਚੀਜ਼ਾਂ ਲਿਜਾ ਕੇ ਉੱਥੇ ਦਾਨ ਕਰਦੇ ਨੇ। ਸੋ ਵੀਰ ਨਾਲ ਗੱਲ ਕਰਾਂਗੇ, ਪਹਿਲਾਂ ਇਹਨਾਂ ਦੀ ਗੱਡੀ ਦਿਖਾਣਾ ਚਾਹਾਂਗੇ। ਅੱਗੇ ਯਾਤਰਾ ਲਿਖੀ ਹੋਈ ਆ ਤਾਂ ਪਿੱਛੇ ਘੋੜਿਆਂ ਵਾਲੀ ਤੁਸੀਂ ਗੱਡੀ ਦੇਖ ਸਕਦੇ ਹੋ ਜਿਹੜੀ ਖਾਸ ਤੌਰ ਤੇ ਪਾਈ ਹੋਈ ਆ। ਵੀਰ ਜੀ ਮੈਨੂੰ ਲੱਗਦਾ ਘੋੜਾ ਦਾਨ ਕਰਕੇ ਆਏ ਆ। ਅਸੀਂ ਗਵਾਲੀਅਰ ਦੇ ਕਿਲੇ ਵਿੱਚ ਪਹੁੰਚੇ ਹੋਏ ਸੀ ਤੇ ਵੀਰ ਜੀ ਨਾਲ ਸਾਂਝ ਪਾਵਾਂਗੇ, ਕਿਉਂਕਿ ਜਦੋਂ ਅਸੀਂ ਦੇਖ ਮਿਲੇ, ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਵੀਰ ਜੀ ਇਹ ਘੋੜੇ ਵਾਲੀ ਪਿੱਛੇ ਕਿਉਂ ਪਾਈ ਹੋਈ ਹੈ, ਤੇ ਕਹਿੰਦੇ ਸੀ ਕਿ ਅਸੀਂ ਹਜ਼ੂਰ ਸਾਹਿਬ ਤੋਂ ਆਏ ਹਾਂ ਤੇ ਘੋੜਾ ਦਾਨ ਕਰਕੇ ਆਏ ਹਾਂ, ਕਿਉਂਕਿ ਉੱਥੇ ਸਾਰੇ ਹੀ ਘੋੜੇ ਜਿਹੜੇ ਦੇਖਣ ਨੂੰ ਮਿਲਦੇ ਨੇ, ਹਨਾ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ।
ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬਜ਼ਾਦਿਆਂ ਦੇ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ, ਪਹਿਲੀ ਵਾਰੀ ਹਜ਼ੂਰ ਸਾਹਿਬ ਗਏ ਸੀ ਤੇ ਪਹਿਲੀ ਵਾਰੀ ਘੋੜਾ ਲੈ ਕੇ ਗਏ ਸੀ?
ਹਾਂਜੀ, ਪਹਿਲੀ ਵਾਰੀ ਗਏ ਸੀ। ਹਾਂਜੀ, ਪਹਿਲੀ ਵਾਰੀ ਲੈ ਕੇ ਗਏ।
ਭਾਵਨਾ ਕੀ ਤੁਹਾਡੀ, ਘੋੜਾ ਹੀ ਕਿਉਂ ਦਾਨ ਕੀਤਾ?
ਮੇਰਾ ਬ੍ਰਦਰ ਪਿਛਲੀ ਵਾਰੀ ਗਿਆ ਸੀਗਾ ਜੀ, Australia ਰਹਿੰਦਾ ਜੀ, ਉਹਨੂੰ ਪੰਦਰਾਂ ਸਾਲ ਹੋ ਗਏ ਗਏ ਨੂੰ ਜੀ Australia.
ਹਾਂਜੀ। ਹੂੰ। ਅੱਛਾ ਜੀ।
ਉਹਦਾ ਸੁੱਖ ਸੀਗੀ ਵੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਉਹਨੇ ਸੁੱਖਿਆ ਸੀਗਾ ਜੀ।
ਹੂੰ। ਹਾਂ
ਘਰੇ ਅਸੀਂ ਸਾਲ ਇੱਕ ਸਾਲ ਸੇਵਾ ਕਰੀ ਘੋੜੇ ਦੀ ਵੀ, ਫੇਰ ਹੁਣ ਚੜਾ ਕੇ ਆਏ ਗੁਰੂ ਘਰ।
ਜੀ। ਤੁਹਾਡੇ ਮਨ 'ਚ ਤੁਹਾਨੂੰ ਇਹ ਗੱਲ ਪਤਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਕਿ ਜਦੋਂ ਮੇਰੇ ਦਰਸ਼ਨਾਂ ਨੂੰ ਆਉਣਾ, ਸ਼ਸਤਰ ਚੰਗੇ ਹੋਣ, ਘੋੜੇ ਲੈ ਕੇ ਆਉਣੇ, ਤਾਂ ਇਹੀ ਸੋਚ ਕੇ ਗਏ ਸੀ
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਇਹੀ ਸੋਚ ਕੇ ਗਏ ਸੀ। ਵਧੀਆ ਜੀ, ਵਧੀਆ।
ਜੀ। ਕਿਹੜਾ ਘੋੜਾ ਦਿੱਤਾ ਆ, ਕਿਹੜੀ ਨਸਲ ਦਾ ਸੀ, ਕੀ?
ਅਸੀਂ ਨੁਕਰਾ ਘੋੜਾ ਦਿੱਤਾ ਜੀ, ਉਹ ਉੱਨੀ ਮਹੀਨੇ ਦਾ ਜੀ।
ਨੁਕਰਾ ਘੋੜਾ ਜੀ।
ਉੱਨੀ ਮਾਹ ਦਾ ਘਰੇ ਅਸੀਂ ਸੱਤ ਕੁ ਮਹੀਨੇ ਦਾ ਉਹਨੂੰ ਲੈ ਕੇ ਆਏ ਸੀਗੇ ਜੀ।
ਕਿੱਥੋਂ ਲੈ ਕੇ ਆਏ ਸੀ ਜੀ?
ਇੱਕ ਸਾਲ ਉਹਨੂੰ ਅਸੀਂ ਘਰੇ ਰੱਖਿਆ ਜੀ, ਸੇ- ਸੇਵਾ ਕੀਤੀ ਗੁਰੂ ਦੇ, ਘੋੜੇ ਦੀ।
ਜੀ, ਸੇਵਾ ਕੀਤੀ ਉਹਦੀ। ਹਾਂ, ਤੇ ਨਾਂ ਕੀ ਰੱਖਿਆ ਸੀ ਵੀਰ ਜੀ?
ਸਾਨੂੰ ਜੋਧਾ ਨਾਂ ਸੀਗਾ ਜੀ ਘੋੜੇ ਦਾ।
ਜੋਧਾ ਨਾਂ ਸੀ।
ਹਾਂਜੀ ਹਾਂ।
ਠੀਕ ਹੈ ਜੀ।
ਵਧੀਆ ਲੱਗਿਆ ਜੀ ਸੰਗਤ ਦਾ ਦਰਸ਼ਨ।
ਗੱਡੀ ਤੇ ਗਏ ਸੀ ਫਿਰ?
ਹਾਂਜੀ, ਗੱਡੀ ਤੇ ਅਸੀਂ ਸੰਗਤ ਲੈ ਕੇ ਗਏ ਸੀਗੇ ਜੀ।
ਅੱਛਾ ਜੀ।
ਸਾਡੇ ਨਾਲ ਵੀਹ ਪੱਚੀ ਜਾਣੇ, ਮਤਲਬ ਘਰ ਦੇ ਪਰਿਵਾਰ, ਰਿਸ਼ਤੇਦਾਰ ਸਾਰੇ ਸਾਡੇ ਨਾਲ ਸੀਗੇ ਜੀ।
ਹਾਂ ਜੀ।
ਹਾਂਜੀ।
ਮਤਲਬ ਕਿ ਇਹ ਸੋਚਿਆ ਵੀ ਘੋੜਾ ਦਾਨ ਕਰਨਾ ਹੈ।
ਹਾਂਜੀ ਹਾਂ। ਕੋ- ਬਹੁਤ ਵਧੀਆ ਜੀ ਸਫ਼ਰ, ਵਧੀਆ ਪ੍ਰਬੰਧ ਆ ਜੀ ਗੁਰੂ ਘਰਾਂ 'ਚ।
ਕਿਵੇਂ ਦਾ ਸਫ਼ਰ ਆ ਫਿਰ, ਕਿੱਦਾਂ? ਪਹਿਲੀ ਵਾਰੀ ਹਜ਼ੂਰ ਸਾਹਿਬ ਗਏ ਸੀ, ਕਿਵੇਂ ਲੱਗਾ?
ਹਾਂਜੀ, ਪਹਿਲੀ ਵਾਰੀ ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ।
ਅਸੀਂ ਬਰਨਾਲੇ ਤੋਂ ਆਏ ਆ ਜੀ।
ਆਏ ਕਿੱਥੋਂ ਤੁਸੀਂ? ਬਰਨਾਲੇ ਤੋਂ।
ਬਰਨਾਲੇ ਤੋਂ, ਪੰਜਾਬ ਤੋਂ ਜੀ।
ਠੀਕ ਹੈ ਜੀ। ਤੇ ਬਰਨਾਲੇ ਤੋਂ ਮਤਲਬ ਕਿ ਹਜ਼ੂਰ ਸਾਹਿਬ ਗੱਡੀ ਤੇ ਗਏ?
ਹਾਂਜੀ। ਬਰਨਾਲੇ ਸਾਡਾ ਢੱਲਵਾਂ ਪਿੰਡ ਆ ਜੀ ਸਾਡਾ।
ਢਿਲਵਾਂ ਪਿੰਡ।
ਹਾਂਜੀ ਹਾਂ।
ਠੀਕ ਹੈ। ਤੇ ਵੀਰ ਜੀ, ਪਹਿਲੀ ਵਾਰੀ ਗਏ ਸੀਗੇ ਤਾਂ ਅੱਗੇ ਕੀ ਸੋਚਿਆ ਫਿਰ? ਜਿਸ ਤਰ੍ਹਾਂ ਘੋੜੇ ਦਾਨ ਕੀਤੇ ਤਾਂ ਹੋਰ ਵੀ ਮਨ ਦੇ ਵਿੱਚ ਭਾਵਨਾ ਕਿ ਕਦੇ ਫੇਰ ਗਏ ਤਾਂ ਫੇਰ ਵੀ ਕੁਛ ਲੈ
ਹਾਂ ਜੀ, ਹੁਣ ਆਏ ਆ, ਹਾਂਜੀ ਹਾਂ, ਵਧੀਆ ਜੀ। ਬਾਕੀ ਆਪਣਾ ਘੋੜਾ ਸੇਵਾ 'ਚ ਲੱਗ ਗਿਆ ਜੀ ਉੱਥੇ।
ਜੀ।
ਹਾਂਜੀ ਹਾਂ। ਸਾਡੀ ਪਹਿਲਾਂ ਗੁਰੂ ਘਰ ਵਾਲਿਆਂ ਨਾਲ ਉੱਥੇ ਗੱਲ ਹੋਈ ਸੀਗੀ ਜੀ ਬਾਬਾ ਜੀ ਨਾਲ।
ਅੱਛਾ ਜੀ।
ਉਹ ਕਹਿੰਦੇ ਵੀ ਜੇ ਤੁਸੀਂ ਵਧੀਆ ਵੱਡਾ ਕਰਕੇ ਲੈ ਕੇ ਆਉਂਗੇ ਤਾਂ ਤੁਹਾਡਾ ਘੋੜਾ ਸੇਵਾ 'ਚ ਲਾਵਾਂਗੇ।
ਹਾਂ, ਪਹਿਲਾਂ ਇਹ ਸੋਚਿਆ ਸੀ ਵੀ ਚਲੋ ਜਦੋਂ ਲਿਆ ਤਾਂ ਉਦੋਂ ਲੈ ਕੇ ਚੱਲੀਏ।
ਹਾਂ ਵੀ ਉਹਦੀ ਲੈ ਕੇ ਜਾਣਾ ਸੀਗਾ ਜੀ ਅਸੀਂ।
ਠੀਕ ਹੈ ਜੀ।
ਫਿਰ ਉਹ ਕਹਿੰਦੇ ਵੀ ਤੁਸੀਂ ਬਣਾ ਕੇ ਜੇ ਵਧੀਆ ਕਰਕੇ ਛੱਡ ਕੇ ਜਾਵੋਗੇ, ਵੀ ਛੋਟੇ ਘੋੜਿਆਂ ਨੂੰ ਪਾਲਣ ਦਾ ਸਾਡੇ ਕੋਲੇ ਪ੍ਰਬੰਧ ਨਹੀਂ ਹੈਗਾ।
ਫਿਰ ਲੈ ਕੇ ਕਿਵੇਂ ਗਏ? ਕਿਉਂਕਿ ਆਪਾਂ ਤਾਂ ਅਕਸਰ ਦੇਖਦੇ ਹਾਂ ਕਿ ਘੋੜੇ ਨੂੰ ਅਹ, ਸੇਵਾ ਵੀ ਚਾਹੀਦੀ ਆ, ਖਾਣ ਪੀਣ ਦਾ ਵੀ, ਕਿਵੇਂ ਫਿਰ ਸਾਰਾ ਅਰੇਂਜਮੈਂਟ?
ਸਾਡਾ ਨਾਲ ਲੈ ਕੇ ਗਏ ਸੀ ਖਾਣ ਪੀਣ ਘੋੜੇ ਦਾ ਸਾਰਾ, ਪਾਣੀ ਮਤਲਬ ਨਾਲ।
ਅੱਛਾ ਜੀ। ਉਹ ਫਿਰ ਕਿਵੇਂ ਅਲੱਗ ਗੱਡੀ 'ਚ ਹੀ ਪਾਇਆ ਸੀ ਉਹ?
ਨਹੀਂ, ਇਸੇ ਗੱਡੀ 'ਚ ਨਾਲ ਸੀਗਾ ਜੀ ਸਮਾਨ।
ਏਸੀ 'ਚ। ਤੰਗ ਤਾਂ ਨਹੀਂ ਹੋਇਆ? ਘੋੜਾ ਛੋਟੀ ਹੈ ਬੱਗੀ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਅਸੀਂ ਤਾਰ ਲੈਂਦੇ ਸੀਗੇ ਜੀ ਜਿੱਥੇ ਮਤਲਬ ਸਟੇ ਕਰਦੇ ਸੀ।
ਅੱਛਾ, ਘੋੜਾ ਤਾਰ ਲੈਂਦੇ ਸੀ। ਕਿੰਨੇ ਦਿਨਾਂ 'ਚ ਪਹੁੰਚੇ ਫਿਰ ਤੁਸੀਂ ਉੱਥੇ?
ਵੀ ਤਿੰਨ ਦਿਨ ਲੱਗ ਗਏ ਜੀ ਸਾਨੂੰ।
ਤਿੰਨ ਦਿਨ ਲੱਗੇ।
ਹਾਂਜੀ।
ਠੀਕ ਹੈ। ਤੇ ਹੁਣ ਤਿੰਨ ਦਿਨਾਂ ਬਾਅਦ ਵਾਪਸ ਚੱਲੇ ਹੋ?
ਹਾਂਜੀ ਹਾਂ, ਹੁਣ ਵਾਪਸ ਚੱਲੇ ਜੀ। ਹਾਂਜੀ।
ਠੀਕ ਹੈ ਜੀ। ਰਾਤ ਦਾ ਪੜਾਅ ਫਿਰ ਇੱਥੇ ਕੀਤਾ?
ਹਾਂਜੀ ਹਾਂਜੀ ਹਾਂ, ਰਾਤ ਦਾ ਇੱਥੇ ਕਰੇ ਜੀ।
ਠੀਕ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਂ ਰਮਨਦੀਪ ਸਿੰਘ ਜੀ।
ਰਮਨਦੀਪ ਸਿੰਘ ਵੀਰ ਕਹਿੰਦੇ ਮੇਰੇ ਵੱਡੇ ਵੀਰ Australia ਨੇ ਤੇ ਅਮਨਦੀਪ ਸਿੰਘ ਉਹਨਾਂ ਦਾ ਬ੍ਰਦਰ ਆ, ਤੇ ਉਹਨਾਂ ਦੀ ਭਾਵਨਾ ਸੀਗੀ, ਦੇਖੋ Australia ਰਹਿੰਦੇ ਸੀ ਤਾਂ ਫਿਰ ਘੋੜਾ ਜਿਹੜਾ ਉਹ ਉਹਨਾਂ ਨੇ ਪਹਿਲਾਂ ਸੱਤ ਕੁ ਮਹੀਨਿਆਂ ਦਾ ਲਿਆ, ਫਿਰ ਉਹਨੂੰ ਪਾਲ ਪੋਸ ਕੇ ਵੱਡਾ ਕੀਤਾ।
Australia ਤੋਂ ਵੀਰੇ ਨੇ ਕਿਹੜੇ? ਅਮਨਦੀਪ ਸਿੰਘ ਮੇਰਾ ਬ੍ਰਦਰ ਹੈ ਜੀ।
ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਵੀ ਤੁਸੀਂ ਮੇਰੇ ਦਰਸ਼ਨ ਦੀਦਾਰੇ ਕਰਨ ਆਓ, ਸੋਹਣੇ ਸ਼ਸਤਰ ਤੇ ਘੋੜੇ ਲੈ ਕੇ ਆਓ। ਤਾਂ ਅੱਜ ਵੀਰ ਨੇ ਉਹੀ ਅਹ, ਕਹਿ ਸਕਦੇ ਬੋਲ ਜਿਹੜੇ ਪੁਗਾਏ ਨੇ ਜੋ ਗੁਰੂ ਸਾਹਿਬ ਜੀ ਕਹਿੰਦੇ ਨੇ। ਤੇ ਵੀਰ ਜੀ, ਇਸ ਘੋੜੇ ਦੀ ਜੇ ਕੀਮਤ ਜ- ਦੇਖੀਏ ਤਾਂ ਕਿੰਨੀ ਕੁ ਸੀ ਫਿਰ?
ਅਸੀਂ ਸੱਤ ਮਹੀਨਿਆਂ ਦਾ ਜੀ ਉਦੋਂ ਦੋ ਲੱਖ ਪੰਜ ਹਜ਼ਾਰ ਦਾ ਲਿੱਤਾ ਸੀਗਾ ਜੀ।
ਜੀ।
ਇਸ ਟਾਈਮ ਸੀ ਸੱਤ ਲੱਖ ਰੁਪਏ ਕੀਮਤ ਸੀਗੀ ਜੀ।
ਜੀ।
ਮਤਲਬ ਆਪਾਂ ਨੂੰ ਤਾਂ ਨੌਲੇਜ ਨਹੀਂ ਹੈਗੀ, ਮਤਲਬ ਜਿਹੜੇ ਘੋੜਿਆਂ ਵਾਲੇ ਉਹ ਦੱਸਦੇ ਆ ਵੀ ਇੰਨੇ ਦਾ ਹੈਗਾ ਜੀ।
ਹਾਂ, ਇੰਨੇ ਦਾ ਘੋੜਾ, ਨੁਕਰਾ ਘੋੜਾ ਹੈ।
ਹਾਂਜੀ ਹਾਂ, ਹਾਂਜੀ ਹਾਂ।
ਔਰ ਯੋਧਾ ਨਾਂ ਦੇਖੋ, ਯੋਧਾ ਨਾਂ ਤੇ ਯੋਧਾ ਫਿਰ ਸੱਚਖੰਡ ਸ੍ਰੀ ਹਜੂਰ ਸਾਹਿਬ ਹੀ ਸੁਭਾਏ ਸੋਭਦਾ ਹੈ।
ਹਾਂਜੀ।
ਤੇ ਬਹੁਤ ਸੋਹਣੀ ਸੇਵਾ ਵੀਰ ਜੀ ਨੇ। ਕਹਿੰਦੇ ਕਿ ਤੁਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰਿਆਂ ਨੂੰ ਚੱਲੇ ਹੋ ਤਾਂ ਚੰਗੀ ਚੀਜ਼ ਲੈ ਕੇ ਜਾਓ ਜੋ ਉੱਥੇ ਵਰਤੋਂ ਚ ਵੀ ਆਵੇ। ਹੁਣ ਘੋੜੇ ਆ, ਨਿਹੰਗ ਸਿੰਘ ਮਹੱਲਾ ਕੱਢਦੇ ਨੇ, ਉਦੋਂ ਵਰਤੋਂ ਚ ਆਏਗਾ। ਇਦਾਂ ਬਹੁਤ ਹੋਰ ਸੇਵਾਵਾਂ ਜਿਹੜੀਆਂ ਉਹ ਚੱਲਦੀਆਂ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੀਰ ਜੀ ਦੀ ਜੋ ਭਾਵਨਾ ਸੀ, ਇਹ ਕਿਉਂਕਿ ਵੀਰ ਜੀ ਨਹੀਂ ਸੀ ਚਾਹੁੰਦੇ ਸੀ ਵੀਡੀਓ ਬਣਾ ਕੇ ਦੱਸੀਏ, ਪਰ ਸਾਡਾ ਮਨ ਕੀਤਾ ਕਿ ਜੋ ਵੀਰ ਨੇ ਸੇਵਾ ਕੀਤੀ ਹੈ ਦਿਖਾਈਏ ਤਾਂ ਸਹੀ ਵੀ ਸੰਗਤ ਅੱਜ ਵੀ ਇਹ ਭਾਵਨਾ ਲੈ ਕੇ ਜਾਂਦੀ ਆ ਤੇ ਗੁਰੂ ਸਾਹਿਬ ਜੀ ਦੇ ਬੋਲਾਂ ਨੂੰ ਪੁਗਾਉਂਦੀ ਆ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।